ਨਗਰ ਕੌਂਸਲ ਵੱਲੋਂ ਘੱਗਾ ਰੋਡ ਤੇ ਅੰਬੇਡਕਰ ਚੌਂਕ ਦੇ ਸਾਹਮਣੇ ਨਿਰ ਉਸਾਰੀ ਕਰਾਈ ਜਾ ਰਹੀ ਹੈ ਪਖਾਨੇ ਦੀ। ਉਹ ਪਖਾਨੇ ਦੀ ਉਸਾਰੀ ਵਿਵਾਦਾਂ ਦੇ ਵਿੱਚ ਆ ਗਈ ਹੈ। ਰੋਇਲ ਕੰਪਲੈਕਸ ਦੇ ਜਿਹੜੇ ਕੋਲੋਨਾਈਜ਼ਰ ਹੈ ਮੁਕੁਲ ਗਰਗ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਕਿ ਇਹ ਜ਼ਮੀਨ ਸਾਡੀ ਇੱਥੇ ਨਿਕਲਦੀ ਹੈ। ਇਹ ਮਾਮਲਾ ਅਦਾਲਤ ਦੇ ਵਿੱਚ ਹੈ। ਅਸੀਂ ਮਾਰਕੀਟ ਕਮੇਟੀ ਮੰਡੀ ਬੋਰਡ ਤੋਂ ਦੋ ਹਜ਼ਾਰ ਪੰਦਰਾਂ 'ਚ ਇਹ ਜ਼ਮੀਨ ਖਰੀਦੀ ਸੀ। ਮਾਮਲਾ ਅਦਾਲਤ 'ਚ ਹੈ। ਅਦਾਲਤ ਵੱਲੋਂ ਸਟੇਟਸ ਕੋ ਲਾਈ ਹੋਈ ਹੈ, ਲੇਕਿਨ ਇਸਕੇ ਬਾਵਜੂਦ ਨਗਰ ਕੌਂਸਲ ਵੱਲੋਂ ਇਹ ਜ਼ਮੀਨ ਹੈ ਜਿਹੜੀ ਇੱਥੇ ਪਖਾਨੇ ਦੀ ਉਸਾਰੀ ਕਰਵਾਈ ਜਾ ਰਹੀ ਹੈ। ਜ- ਇਸ ਕਰਕੇ ਇਹ ਮਾਮਲਾ ਗਰਮਾ ਗਿਆ ਹੈ ਅਤੇ ਇਹ ਪਹਿਲਾਂ ਵੀ ਇਸ ਜ਼ਮੀਨ ਤੇ ਕਈ ਵਾਰ ਕੋਸ਼ਿਸ਼ ਹੋਈ ਕਬਜ਼ਾ ਕਰਨ ਦੀ, ਲੇਕਿਨ ਮਾਮਲੇ ਸਮੇਂ ਕੀ ਸਰਕਾਰਾਂ ਕੇ ਮੁਤਾਬਿਕ ਰੁਕ ਜਾਂਦਾ ਸੀ ਕੰਮ, ਲੇਕਿਨ ਹੁਣ ਇਹ ਨਿਰਮਾਣ ਕਰਾਉਣ ਨਾਲ ਇਹ ਮਾਮਲਾ ਫਿਰ ਗਰਮਾ ਗਿਆ ਹੈ। ਜ਼ਮੀਨ ਕਿਸ ਦੀ ਹੈ, ਸਹੀ ਕਿਸ ਦੇ ਨਾਮ ਹੈ, ਇਹ ਸਾਰਾ ਅਦਾਲਤ ਦੇ ਵਿੱਚ ਮਾਮਲਾ ਹੈ। ਇਸ ਸੰਬੰਧੀ ਨਗਰ ਕੌਂਸਲ ਦੇ ਕਾਰਜਕਾਰੀ ਅਧਿਕਾਰੀ ਸਮਾਣਾ ਬਰਜਿੰਦਰ ਸਿੰਘ ਨੇ ਗੱਲਬਾਤ ਕਰਨ ਤੇ ਉਹਨਾਂ ਨੇ ਕਿਹਾ ਕਿ ਜਿਹੜੀ ਇਹ ਬਿਲਡਿੰਗ ਹੈ, ਇਹ ਵੀ ਅਭੀ ਚੈੱਕ ਕਰਾਂਗੇ ਵੀ ਲੀਗਲ ਹੈ ਕਿ ਇਨਲੀਗਲ ਹੈ, ਸਾਰਾ ਜਾਂਚ ਕੀਤੀ ਜਾਵੇਗੀ। ਇਹ ਜ਼ਮੀਨ ਨਗਰ ਕੌਂਸਲ ਨੇ ਤਹਿਸੀਲਦਾਰ ਨੂੰ ਲਿਖਿਆ ਗਿਆ ਹੈ ਵੀ ਇਹ ਜ਼ਮੀਨ ਕੀ ਸਾਨੂੰ ਪੈਮਾਇਸ਼ ਕਰਕੇ ਦਿੱਤੀ ਜਾਵੇ। ਹੁਣ ਕਿਸ ਟਾਈਮ ਆਏਗੀ, ਲੇਕਿਨ ਇਹ ਸਾਰੀ ਜਾਣਕਾਰੀਆਂ ਪਹਿਲਾਂ ਅਧਿਕਾਰੀਆਂ ਨੂੰ ਕਰਨੀ ਚਾਹੀਦੀ ਸੀ ਉਸਾਰੀ ਕਰਨ ਤੋਂ ਪਹਿਲਾਂ।
ਮੈਂ ਮੁਕੁਲ ਗਰਗ, ਵਾਸੀ ਸਮਾਣਾ। ਸਾਡੀ ਕੰਪਨੀ ਐਸਐਮ ਕਲੋਨਾਈਜ਼ਰ ਹੈ, ਜਿਸ ਨੇ ਸੰਨ ਦੋ ਹਜ਼ਾਰ ਪੰਦਰਾਂ ਵਿੱਚ ਪੰਜਾਬ ਮੰਡੀ ਬੋਰਡ ਤੋਂ ਲਗਭਗ ਚੁਤਾਲੀ ਸੌ ਪੰਜਾਹ ਗਜ ਜਗ੍ਹਾ ਖਰੀਦੀ ਸੀ, ਜਿਸ ਦੀ ਬਣਦੀ ਕੀਮਤ ਉਹਨਾਂ ਨੂੰ ਅਦਾ ਕਰ ਦਿੱਤੀ ਗਈ ਹੈ, ਜੋ ਕਿ ਲਗਭਗ ਪੰਜ ਕਰੋੜ ਛੇ ਲੱਖ ਸੀ। ਇਸ ਉੱਪਰ ਕੁਝ ਪੈਨਲਟੀਆਂ ਵੀ ਦਿੱਤੀਆਂ ਗਈਆਂ ਸੀਗੀਆਂ, ਜੋ ਕਿ ਉਹਨਾਂ ਨੂੰ ਉਸ ਸਮੇਂ ਅਦਾ ਕਰਕੇ ਇਸ ਜਗ੍ਹਾ ਦੀ ਰਜਿਸਟਰੀ ਕਰਾਈ ਗਈ ਸੀ। ਰਜਿਸਟਰੀ ਮਾਰਕੀਟ ਕਮੇਟੀ ਸਮਾਣਾ ਦਾ ਸੈਕਟਰੀ ਖੁਦ ਤਹਿਸੀਲ ਵਿੱਚ ਆ ਕੇ ਕਰਵਾ ਕੇ ਗਿਆ ਸੀ ਤੇ ਇਸ ਵਿੱਚ ਅਸਟੇਟ ਅਫਸਰ ਪੰਜਾਬ ਮੰਡੀ ਬੋਰਡ ਦੇ ਸਾਈਨ ਵੀ ਨਾਲ ਨੇ। ਰਜਿਸਟਰੀ ਕਰਾਉਣ ਉਪਰੰਤ ਇਸ ਜਗ੍ਹਾ ਦਾ ਸਾਨੂੰ ਕਬਜ਼ਾ ਦੇ ਦਿੱਤਾ ਗਿਆ ਸੀ, ਪਰ ਉਸ ਤੋਂ ਦੋ ਤਿੰਨ ਮਹੀਨਿਆਂ ਬਾਅਦ ਚਾ- ਇਸ ਜਗ੍ਹਾ ਵਿੱਚੋਂ ਚਾਰ ਸੌ ਚਾਲੀ ਗਜ ਜਗ੍ਹਾ ਦਾ ਇਹਨਾਂ ਨੇ ਕਲੇਮ ਕੀਤਾ ਕਿ ਇਹ ਜਗ੍ਹਾ ਸਾਡੀ ਹੈ, ਜਿਸ ਦੇ ਅਗੇਂਸਟ ਮਾਰਕੀਟ ਕਮੇਟੀ ਸਮਾਣਾ ਕੋਰਟ ਦੇ ਵਿੱਚ ਚਲੀ ਗਈ ਤੇ ਅਸੀਂ ਵੀ ਨਾਲ ਉਸ ਵਿੱਚ ਪਾਰਟੀ ਬਣੇ। ਪਾਰਟੀ ਬਣਨ ਉਪਰੰਤ ਕੋਰਟ ਨੇ ਇਸ ਜਗ੍ਹਾ ਉੱਪਰ ਸਟੇਟਸ ਕੋ ਕਰ ਦਿੱਤਾ ਕਿ ਇਹ ਕੋਰਟ ਦੇ ਅਗਲੇ ਆਰਡਰਾਂ ਤੱਕ ਐਜ਼ it is ਹੀ ਰਹੂਗੀ, ਇਸ ਉੱਪਰ ਕੋਈ ਵੀ ਕਾਰਵਾਈ ਨਹੀਂ ਕੀਤੀ ਜਾਊਗੀ। ਇਸ ਆਰਡਰਾਂ ਦਾ ਸਾਰਿਆਂ ਨੂੰ, ਅਫਸਰਾਂ ਨੂੰ, ਮਾਰਕੀਟ ਕਮੇਟੀ ਸਮਾਣਾ ਤੇ ਪੰਜਾਬ ਮੰਡੀ ਬੋਰਡ ਦੇ ਅਫਸਰਾਂ ਨੂੰ ਸਾਰਾ ਇਸ ਬਾਰੇ ਪਤਾ ਹੈ। ਪਰ ਹੁਣ ਲਗਭਗ ਪੰਦਰਾਂ ਕੁ ਦਿਨ ਪਹਿਲਾਂ municipal corporation Samana, municipal council Samana ਨੇ, ਜੋ ਜਿਸ ਦਾ ਇਸ ਜਗ੍ਹਾ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਇਸ ਉੱਪਰ ਨਜਾਇਜ਼ ਉਸਾਰੀ ਕਰਕੇ ਉੱਥੇ ਬਾਥਰੂਮ ਬਣਾਏ ਜਾ ਰਹੇ ਨੇ। ਉਹਨਾਂ ਨੂੰ ਅਸੀਂ ਕੋਰਟ ਦੇ ਆਰਡਰਾਂ ਦੀ ਕਾਪੀ ਵੀ ਦਿੱਤੀ, ਲੀਗਲ ਨੋਟਿਸ ਵੀ ਭੇਜਿਆ, ਪਰ ਇਹ ਕੋਰਟ ਦੇ ਆਰਡਰ ਦੀ ਧੱਜੀਆਂ ਉਡਾ ਕੇ ਉਸ ਉੱਪਰ ਫਿਰ ਵੀ ਕੋਈ ਕਾਰਵਾਈ ਕਰਨੀ ਬੰਦ ਨਹੀਂ ਕਰ ਰਹੇ ਹੈ। ਉਸਾਰੀ ਅੱਜ ਵੀ ਚਾਲੂ ਹੈ। ਸਾਨੂੰ ਨਹੀਂ ਪਤਾ ਕਿ ਇਸ ਉੱਪਰ ਕੀ ਕਿਸ ਬੰਦੇ ਦੀ ਕੀ ਮਨਸ਼ਾ ਹੈ। ਅਸੀਂ ਇਹਨਾਂ ਨਾਲ ਲਗਾਤਾਰ ਵਾਰਤਾਲਾਪ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਇਹ ਸਾਡੇ ਨਾਲ ਕੋਈ ਵਾਰਤਾਲਾਪ ਨਹੀਂ ਕਰ ਰਹੇ ਹੈ। ਇਹ ਕੋਰਟ ਦੇ ਆਰਡਰਾਂ ਦੀ ਬਿਲਕੁਲ ਧੱਜੀਆਂ ਉਡਾ ਰਹੇ ਨੇ। ਕੋਰਟ ਦੇ ਫੈਸਲਾ, ਮਾਨਯੋਗ ਕੋਰਟ ਦੇ ਫੈਸਲਾ ਜੋ ਵੀ ਹੋਊਗਾ, ਜਿਸ ਦੇ ਵੀ ਹੱਕ 'ਚ ਹੋਊਗਾ, ਉਹ ਸਾਨੂੰ ਮਨਜ਼ੂਰ ਹੈ। ਇਹ ਕੇਸ ਸਾਡੇ ਦੇ ਮਾਰਕੀਟ ਕਮੇਟੀ ਸਮਾਣਾ ਵਿੱਚ ਚੱਲ ਰਿਹਾ ਹੈ। ਮਿਊਨਿਸਪਲ ਕੌਂਸਲ, ਜਿਹਦਾ ਕਿ ਇਸ ਜਗ੍ਹਾ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਉਹ ਇਸ ਉੱਪਰ ਨਜਾਇਜ਼ ਉਸਾਰੀ ਕਰਦਾ ਕਰ ਰਿਹਾ ਹੈ ਤੇ ਉਸ ਉੱਪਰ ਨਾ ਉਹ ਕੋਰਟ ਦੇ ਆਰਡਰਾਂ ਦੀ ਉਲੰਘਣਾ ਕਰਦੇ ਹੋਏ ਹੁਣ ਤੱਕ ਕੰਮ ਜਾਰੀ ਹੈ।
ਮਾਰਕੀਟ ਕਮੇਟੀ ਪਤਾ ਕੀ ਹੈ ਜੀ, ਅਸੀਂ ਤਾਂ ਤਹਿਸੀਲਦਾਰ ਨੂੰ ਮਿਣਤੀ ਕਰਨ ਵਾਸਤੇ ਲਿਖਤਾ, ਦੇਖ ਲੈਂਦੇ ਹਾਂ।
ਟੋਟਲ ਸਟੇ ਹੈ।
ਉਹ ਸ਼ਡਿਊਲ ਰੋਡ ਦੀ ਜਗ੍ਹਾ ਉਹ ਬਾਹਰ।
ਹੂੰ।
ਠੀਕ ਹੈ, ਇਹਨਾਂ ਨੇ ਜਿਹੜਾ ਪਿੱਛੇ ਪ੍ਰੋਜੈਕਟ ਜਿਹਾ ਬਣਾਇਆ ਹੋਇਆ, ਉਹ ਕੋਈ ਅਪਰੂਵਡ ਨਹੀਂ ਹੈਗਾ, ਅਨਅਪਰੂਵਡ ਹੈ, ਇਲੀਗਲ ਪ੍ਰੋਜੈਕਟ ਆ ਉਹ, ਕੋਈ ਅਪਰੂਵ ਥੋੜ੍ਹੀ ਕਰਾਇਆ ਉਹ।
ਹੂੰ ਜਿਹੜੀ ਬਿਲਡਿੰਗ ਬਣੀ ਹੈ।
ਠੀਕ ਹੈ ਨਾ, ਮਾਰਕੀਟ ਕਮੇਟੀ ਨੇ ਇਹਨਾਂ ਨੂੰ ਜਗ੍ਹਾ ਦਿੱਤੀ ਸੀ, ਕੋਈ ਪਿੱਛੇ ਪਿੱਛੇ ਵਾਲੀ ਹੈ, ਖੂੰਜੇ ਦੇ ਪਿੱਛੇ।
ਹੂੰ ਹੂੰ
ਅਸੀਂ ਆਪਣੀ ਬਾਕੀ ਫਿਰ ਵੀ ਮਿਣਤੀ ਕਰਾ ਲਾਂਗੇ ਬਸ, ਹੋਰ ਕੀ, ਜ਼ਿਆਦਾ ਰੌਲਾ ਪਾਉਂਦੇ ਆ, ਚੈੱਕ ਕਰ ਲਾਂਗੇ।
ਹੂੰ ਨਹੀਂ, ਜਿਹੜਾ ਇਹ ਕਹਿੰਦੇ ਵੀ ਸਾਡੀ ਮਤਲਬ ਕੋਰਟ ਵੱਲੋਂ ਸਟੇਟਸ ਸਟੇ ਲਾਈ ਹੋਈ ਹੈ।
ਹੂੰ। ਸਟੇਟਸ ਉਹ ਫਿਰ ਉਹ ਦੋ ਪਾਰਟੀਆਂ ਆਪਸ 'ਚ ਹੈ ਨਾ, ਮਾਰਕੀਟ ਕਮੇਟੀ ਦੀ ਇਹਨਾਂ ਦਾ ਸਟੇ, ਸਾਡੇ ਨਾਲ ਤਾਂ ਕੋਈ ਸਟੇ ਨਹੀਂ ਨਾ ਹੈ।
ਹੂੰ ਤੇ ਬੋਲੇ ਕੰਮ ਤਾਂ ਮਿਊਨਿਸਪੈਲਿਟੀ ਕਰਾ ਰਹੀ ਹੈ, ਬੋਲੇ ਅਸੀਂ ਮਿਊਨਿਸਪੈਲਿਟੀ ਨੇ ਵੀ ਪਾਰਟੀ ਬਣਾਇਆ ਹੈ।
ਹਾਂ। ਨਹੀਂ, ਮਿਊਨਿਸਪਲ ਕਮੇਟੀ ਮਿਊਨਿਸਪੈਲਿਟੀ ਕਮਾ ਰਹੀ ਹੈ, ਮਾਰਕੀਟ ਕਮੇਟੀ ਨਾਲ ਸਟੇ ਹੋਊਗੀ ਨਾ ਫਿਰ।
ਹੂੰ
ਮਾਰਕੀਟ ਉਹਨੇ ਪਿਛਲੀ ਜਗ੍ਹਾ ਦੀ ਸਟੇ ਹੈ, ਪਿਛਲੀ ਜਗ੍ਹਾ 'ਚ, ਮੂਹਰੇ ਵਾਲੀ ਥੋੜ੍ਹਾ।
ਹੂੰ ਅੱਛਾ, ਜਿਹੜੇ ਬਣਾ
ਮੂਹਰੇ ਵਾਲੇ ਤਾਂ ਇਹਨਾਂ ਦੇ ਪ੍ਰੋਜੈਕਟ ਦੀ ਜਗ੍ਹਾ ਹੀ ਹੈ ਨਹੀਂ, ਉਹ ਤਾਂ ਸ਼ਡਿਊਲ ਰੋਡ ਦੀ ਜਗ੍ਹਾ।
ਅੱਛਾ, ਸ਼ਡਿਊਲ ਰੋਡ ਦੀ ਥਾਂ ਹੈ ਆਪਣੀ।
ਹਾਂ ਹਾਂ, ਦੇਖ ਲਾਂਗੇ ਬਾਕੀ ਜੇ ਕੋਈ ਉਹ ਹੋਊਗਾ, ਕੋਈ ਲੀਗਲ ਹਿੱਚ ਹੋਇਆ, ਅਸੀਂ ਵਕੀਲ ਦੀ ਸਲਾਹ ਲੈ ਲੈ ਰਹੇ ਹਾਂ, ਕਰ ਲਾਂਗੇ।
ਚਲ ਹੂੰ
ਮਿਣਤੀ ਵਾਸਤੇ ਲਿਖਿਆ ਮੈਂ।
ਹੂੰ ਫਿਲਹਾਲ ਫਿਰ ਮੰਨ ਲਓ ਕੰਮ ਬੰਦ ਹੈ।
ਰੋਕਿਆ ਕੱਲ੍ਹ ਕੰਮ, ਹਾਂਜੀ।
ਠੀਕ ਹੈ, ਠੀਕ ਹੈ ਸਰ, ਠੀਕ।
ਹਾਂਜੀ।